ਕਿਸੇ ਦੁਕਾਨ ਤੇ ਜਿਹੜਾ ਗਾਹਕ ਹੈ, ਉਹ ਦੁਕਾਨ ਤੇ ਜਾਂਦਾ ਹੈ, ਤਾਂ ਉਹਨੂੰ ਪਤਾ ਕਿਵੇਂ ਲੱਗੂਗਾ ਵੀ ਇਹ ਜਿਹੜਾ ਭਾਂਡਾ ਆ, ਇਹ ਪੰਜਾਬ ਦੀ ਮਿੱਟੀ ਦਾ ਨਹੀਂ, ਇਹ ਗੁਜਰਾਤ ਦੀ ਮਿੱਟੀ ਦਾ, ਉਹਨੂੰ ਪਛਾਣ ਕਿਵੇਂ ਆਊਗੀ?
ਤੇ ਉਹਨਾਂ ਨੂੰ ਅੱਜ ਕੱਲ ਜੀ ਸਾਰਿਆਂ ਨੂੰ ਪਤਾ, ਪੜ੍ਹੇ ਲਿਖੇ ਅੱਜ ਕੱਲ। ਹੁਣ ਤੁਸੀਂ YouTube ਲਾ ਲਓ, ਹਰ ਕੋਈ ਵੀਡੀਓ ਪਾ ਰਿਹਾ ਹੈਗਾ, ਪਾ ਰਿਹਾ, ਹਰ ਕੋਈ ਦੱਸ ਰਿਹਾ ਵੀ ਆਹ ਭਾਂਡਾ ਆਪਣੇ ਕੋਲ ਇਦਾਂ ਦਾ, ਆਹ ਭਾਂਡਾ ਇਦਾਂ ਦਾ। ਅਗਲੇ ਨੂੰ ਨਹੀਂ ਪਤਾ ਲੱਗਦਾ ਸੀ, ਅਗਲੇ ਨੂੰ ਦੱਸ ਦਿੰਦੇ। ਜਿਵੇਂ ਅਸੀਂ ਕਹਿ ਦਿੰਦੇ ਆ ਵੀ ਆਹ ਉਹ ਫਲਾਨਾ ਭਾਂਡਾ ਹੈਗਾ, ਜਾਨੀ ਕਿ ਆਹ ਆਪਣੇ ਗੈਸ ਤੇ ਚੱਲੂਗਾ, ਉਹ ਭਾਂਡਾ ਆਪਣੇ ਚੁੱਲ੍ਹੇ ਤੇ ਚੱਲੂਗਾ। ਕੋਈ ਵੀ ਲਾ ਲਓ, ਅਲੱਗ-ਅਲੱਗ ਭਾਂਡੇ ਹੁੰਦੇ ਆ। ਹੁਣ ਜਿਵੇਂ ਭਾਂਡੇ ਤਾਂ ਦੋ ਇਹ ਪਏ ਨੇ ਆਪਣੇ, ਮਿੱਟੀ ਦਾ ਇੱਕ ਹੀ ਆ। ਵੀ ਆ ਵੀ ਮਿੱਟੀ ਦਾ, ਉਹ ਵੀ ਮਿੱਟੀ ਦਾ, ਪਰ ਇਹਨਾਂ ਵਿੱਚ ਮਿੱਟੀ ਮਿੱਟੀ ਦਾ ਫਰਕ ਆ। ਜਿਵੇਂ ਲਾਲ ਮਿੱਟੀ ਵੀ ਆਉਂਦੀ ਆ, ਚਿੱਟੀ ਵੀ ਆਉਂਦੀ ਆ, ਵਾਈਟ ਲਾ ਲਓ, ਕਾਲੀ ਮਿੱਟੀ ਲਾ ਲਓ, ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਆਉਂਦੀ ਆ। ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਦਾ ਅਲੱਗ-ਅਲੱਗ ਫਾਇਦੇ ਆ। ਜਿਵੇਂ ਕਾਲੀ ਮਿੱਟੀ ਲਾ ਲਓ, ਆਪਣੇ ਤੋੜੇ ਬਣਦੇ ਆ, ਉਹਦੇ ਵਿੱਚ ਬਹੁਤ ਠੰਡਾ ਪਾਣੀ ਪਿਆ ਰਹਿੰਦਾ ਹੈਗਾ।
ਜਿਵੇਂ ਮਿੱਟੀ ਦਾ ਫਰਕ ਪੈ ਜਾਂਦਾ ਭਾਂਡੇ ਦੇ ਵਿੱਚ, ਕਈ ਵਾਰੀ ਚਿੱਟੀ ਮਿੱਟੀ ਵਿੱਚ ਮਿਲਾਤੀ ਕਾਲੀ ਮਿੱਟੀ ਦੇ, ਉਹ ਦਿੱਖ ਦੇ ਵਿੱਚ ਫਰਕ ਪੈ ਜਾਂਦਾ।
ਹਾਂ, ਦੇਖਣ ਚ ਫਰਕ ਪੈਂਦਾ।
ਜੇਕਰ ਆਪਾਂ ਗੱਲ ਕਰ ਲਈਏ ਬਈ ਸਮੇਂ ਦੀ, ਸਮੇਂ ਦੇ ਹਿਸਾਬ ਦੇ ਨਾਲ ਜਿਵੇਂ ਹੁਣ ਭਾਂਡਿਆਂ ਦੀ ਵਿਕਰੀ ਆ, ਪੁਰਾਣਾ ਸਮਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਭਾਂਡਿਆਂ ਦੇ ਘਰਾਂ ਦੇ ਵਿੱਚ ਵਰਤੇ ਜਾਂਦੇ ਸੀਗੇ, ਲੱਗਦਾ ਕਿ ਉਹੀ ਸਮਾਂ ਬਹੁਤ ਛੇਤੀ ਆਉਣ ਵਾਲਾ?
ਜੀ ਬਿਲਕੁਲ, ਬਿਲਕੁਲ। ਹੁਣ ਜ਼ਿਆਦਾਤਰ ਲੋਕ ਜਿਵੇਂ ਹੁਣ ਪੜ੍ਹੇ ਲਿਖੇ ਲੋਕ ਆ, ਹੁਣ ਤੁਹਾਨੂੰ ਵੀ ਪਤਾ ਹਰ ਘਰ ਦੇ ਵਿੱਚ ਬਿਮਾਰੀਆਂ, ਹਰੇਕ ਦੇ ਗੋਡੇ ਦਰਦ ਕਰਦੇ ਕਰਦੇ ਨੇ। ਉਹ ਹਰ ਕੋਈ ਆਪਣੇ ਮਿੱਟੀ ਦਾ ਭਾਂਡਾ ਹੀ ਵਰਤਦਾ।